ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ, ਉਹਦੇ ਕੋਲੋਂ ਕਹਿੰਦੇ 4 ਗ੍ਰਾਮ ਆਈਸ, ਕੋਈ ਨਸ਼ਾ ਹੁੰਦਾ ਚਿੱਟੇ ਵਰਗਾ, ਉਹ ਫੜ ਲਿਆ ਜੀ। ਕਹਿੰਦੇ ਜੀ ਉਹ ਲੁਧਿਆਣਿਓਂ ਲੈ ਕੇ ਆ ਰਿਹਾ ਸੀਗਾ, 10,000 ਰੁਪਈਆ ਉਹਦੇ ਖਾਤੇ 'ਚ ਪਾਇਆ ਜੀ ਇਹਨਾਂ ਨੇ, ਤੇ ਰਾਹ 'ਚ ਆ ਕੇ ਫਿਲੌਰ ਕਹਿੰਦੇ ਜੀ ਪੀਣ ਲੱਗ ਗਏ ਤੇ ਕੋਲੋਂ ਕੰਡਾ ਮਿਲਿਆ, ਛੋਟਾ ਜਿਹਾ ਕੰਡਾ, ਵੀ ਉਹ ਕੰਡੇ ਨਾਲ ਜੋਕ ਕੇ ਪੀਂਦੇ ਹੋਣੇ ਆ 4 ਗ੍ਰਾਮ। ਜਦੋਂ ਕੋਈ ਇੱਕ ਮੀਡੀਆ, ਕੋਈ ਪੱਤਰਕਾਰ ਸਵਾਲ ਕਰਦਾ ਐਸਐਸਪੀ ਨੂੰ, ਉਹ ਕਹਿੰਦਾ ਜੀ ਵੀ ਇਹ ਅੰਮ੍ਰਿਤਪਾਲ ਸਿੰਘ ਨਾਲ ਕੀ ਸੰਬੰਧ ਨੇ ਇਹਦੇ, ਉਹਨਾਂ ਨਾਲ ਕੀ ਰਿਸ਼ਤਾ ਹੈ? ਕਹਿੰਦਾ ਜੀ ਇਹ ਤਾਂ ਹਲੇ ਪਤਾ ਨਹੀਂ। ਵੀ ਸਵੇਰ ਦੀਆਂ ਖਬਰਾਂ ਚੱਲੀਆਂ ਹੋਈਆਂ, ਰਾਤ ਦਾ ਬੰਦਾ ਤੁਹਾਡੇ ਕੋਲੇ ਆ, ਤੁਸੀਂ ਰਾਤ ਦੀ ਪੁੱਛਗਿੱਛ ਇਹ ਤਾਂ ਪਤਾ ਕਰ ਲਿਆ ਵੀ ਇਹ ਕਿੱਥੋਂ ਲੈ ਕੇ ਆਏ ਆ, ਕਿੰਨੇ ਪੈਸੇ ਦਿੱਤੇ ਆ, ਤੇ ਇਹ ਨਹੀਂ ਪੁੱਛਿਆ ਵੀ ਤੇਰਾ ਪਿੰਡ ਕਿਹੜਾ, ਤੇਰੇ ਪਿਓ ਦਾ ਕੀ ਨਾਂ, ਤੇਰਾ ਭਰਾ ਕੌਣ ਆ। ਤੇ ਅੰਮ੍ਰਿਤਪਾਲ ਦੇ ਭਰਾ ਬਾਰੇ ਕੋਈ ਕਿਸੇ ਨੂੰ ਨਾ ਜਾਣਕਾਰੀ ਹੋਵੇ, ਕਿਸੇ ਪੁਲਿਸ ਨੂੰ, ਤਾਂ ਇਹ ਹੋ ਨਹੀਂ ਸਕਦਾ, ਕਿਉਂਕਿ ਉਹਦੇ ਸਾਰੇ ਪਰਿਵਾਰ ਨੂੰ, ਉਹਦੀ ਮਾਤਾ ਨੂੰ, ਬਾਪੂ ਨੂੰ, ਭਰਾ ਨੂੰ, ਚਾਚਿਆਂ ਨੂੰ, ਤਾਇਆਂ ਨੂੰ, ਭੂਆ ਮਾਸੀਆਂ, ਸਾਰਿਆਂ ਨੂੰ ਪੁਲਿਸ ਜਾਣਦੀ ਹੈ, ਕਿਉਂਕਿ ਸਾਰਿਆਂ ਦੀ ਜਿਹੜੀ ਲਗਾਤਾਰ ਪੁਲਿਸ ਸੀਆਈਏ ਸਟਾਫਾਂ 'ਚ ਬੁਲਾ ਕੇ, ਦਫ਼ਤਰਾਂ 'ਚ ਬੁਲਾ ਕੇ, ਥਾਣਿਆਂ 'ਚ ਬੁਲਾ ਕੇ ਉਹਦੀ ਪੁੱਛਗਿੱਛ, ਨਾਲੇ ਉਹ ਕੋਈ ਲੁਕਿਆ ਛਿਪਿਆ ਚਿਹਰਾ ਤਾਂ ਨਹੀਂ ਸੀ, ਉਹ ਚਿਹਰੇ ਨੂੰ ਵੀ ਲੋਕ ਜਾਣਦੇ ਸੀ ਵੀ ਇਹ ਹਰਪ੍ਰੀਤ ਸਿੰਘ ਹੈ। ਜੇ ਲੋਕ ਜਾਣਦੇ ਸੀਗੇ ਵੀ ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ, ਤੇ ਪੁਲਿਸ ਤਾਂ ਪਹਿਲਾਂ ਜਾਣਦੀ ਸੀ। ਸਵਾਲ ਖੜਾ ਹੁੰਦਾ, ਪੁਲਿਸ ਕਹਿ ਰਹੀ ਆ, ਪਹਿਲੀ ਗੱਲ 4 ਗ੍ਰਾਮ, 4 ਗ੍ਰਾਮ ਕਿੰਨਾ ਕੁ ਹੁੰਦਾ? ਬਹੁਤ ਥੋੜਾ ਜਿਹਾ ਹੁੰਦਾ 4 ਗ੍ਰਾਮ ਆ। ਚਿੱਟੇ ਵਾਲੇ ਮੈਂ ਕਈ ਵਾਰੀ ਮੁੰਡਿਆਂ ਮਾਂਡਿਆਂ ਨੂੰ ਪੁੱਛਦਾ, ਮੈਂ ਕਿਹਾ ਕਿੰਨਾ ਕੁ ਪੀ ਪੂ, ਕੀ ਹਿਸਾਬ ਕਿਤਾਬ ਹੈ? ਕਹਿੰਦੇ ਬਾਈ ਕਈ ਤਾਂ ਬਾਹਲੇ ਐਡੇ ਤਕੜੇ ਨਸ਼ੇੜੀ ਐ, 3-4 ਗ੍ਰਾਮ ਤਾਂ ਉਹ ਇੱਕ ਇੱਕ ਬੰਦਾ ਹੀ ਪੀ ਜਾਂਦਾ ਇੱਕ ਦਿਨ 'ਚ। ਇੱਕ 4 ਗ੍ਰਾਮ ਦੇ ਉੱਤੇ ਰਿਕਵਰੀ ਦੇ ਉੱਤੇ ਇੱਕ ਐਸਐਸਪੀ ਆ ਕੇ ਪ੍ਰੈਸ ਕਾਨਫਰੰਸ ਕਰਦਾ ਹੈ। ਗੋਦੀ ਮੀਡੀਆ ਲਗਾਤਾਰ ਇਹ ਵਰਤਾਂਤ ਸਿਰਜਦਾ ਕਿ ਦੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਕੋਲੋਂ ਇੱਕ ਆਈਸ ਫੜੀ ਗਈ ਹੈ, ਇਹਦੇ ਕੋਲੋਂ ਬਹੁਤ ਵੱਡੇ ਖੁਲਾਸੇ ਹੋ ਰਹੇ ਨੇ। ਮੈਨੂੰ ਲੱਗਦਾ ਇੱਥੇ 20 ਗ੍ਰਾਮ ਵੀ ਕਿਸੇ ਕੋਲੋਂ ਫੜਿਆ ਜਾਵੇ ਨਾ, 20 ਗ੍ਰਾਮ ਵੀ, ਤਾਂ ਵੀ ਕੋਈ ਹੌਲਦਾਰ ਕਿਸੇ ਥਾਣੇ ਦਾ ਜਾਂ ਸੀ ਸਟਾਫ ਦਾ ਆ ਕੇ ਫੋਟੋ ਨਹੀਂ ਲਵਾਉਂਦਾ ਵੀ ਇਹ ਤਾਂ ਥੋੜੀ ਮੋਟੀ ਰਿਕਵਰੀ ਹੈ ਤੇ ਕੀ ਆਪਾਂ ਫੋਟੋ ਲਵਾਉਣੀ ਹੈ, ਤੇ ਉਹਦੇ ਉੱਤੇ ਪ੍ਰੈਸ ਕਾਨਫਰੰਸ ਕਰਨੀ, ਬਿਆਨ ਦੇਣਾ ਤਾਂ ਬਹੁਤ ਦੂਰ ਦੀ ਗੱਲ ਆ। ਅਗਲਾ ਸਵਾਲ, ਪੁਲਿਸ ਵਾਲੇ ਕਹਿੰਦੇ ਜੀ ਇਹ ਤਾਂ ਜੀ ਇਹਦੇ ਪੋਜ਼ਿਟਿਵ ਆ ਗਿਆ ਜੀ, ਇਹਦੀ ਮੈਡੀਕਲ ਰਿਪੋਰਟ ਹੋਈ ਆ, ਉਹ 'ਚ ਇਹਦੇ ਜਿਹੜੇ ਪਿਸ਼ਾਬ 'ਚ ਇਹ ਨਸ਼ਾ ਆਇਆ। ਉਹ ਭਾਈ ਰਾਤ ਦਾ ਬੰਦਾ ਤੁਹਾਡੇ ਕੋਲੇ ਆ, ਜੋ ਮਰਜ਼ੀ ਕਰ ਦਿਓ, ਚਾਹੇ ਟੀਕਾ ਨਸ਼ੇ ਦਾ ਲਾ ਦਿਓ, ਚਾਹੇ ਮੂੰਹ ਰਾਹੀਂ ਪਿਆ ਦਿਓ, ਚਾਹੇ ਕਿਸੇ ਦਾ ਪਿਸ਼ਾਬ ਤੁਸੀਂ ਲਿਜਾ ਕੇ ਉੱਥੇ ਟੈਸਟ ਕਰਾ ਦਿਓ ਵੀ ਭਾਈ ਆਹ ਦੇਖੋ ਕਿਸੇ ਨਸ਼ੇੜੀ ਦਾ ਪਿਸ਼ਾਬ ਲਿਆ ਤੇ ਟੈਸਟ ਕਰਾਇਆ ਵੀ ਇਹ 'ਚ ਤਾਂ ਨਸ਼ਾ ਆ ਗਿਆ। ਕਾਨੂੰਨ ਤੁਹਾਡੇ ਕੋਲੇ ਆ, ਡੰਡਾ ਤੁਹਾਡੇ ਕੋਲੇ ਆ, ਬੰਦਾ ਤੁਹਾਡੇ ਕੋਲੇ ਆ, ਤੰਤਰ ਤੁਹਾਡੇ ਕੋਲੇ ਆ। ਭਾਈ ਤਕੜੇ ਦਾ ਐਵੇਂ ਥੋੜ੍ਹੀ ਕਹਿੰਦੇ ਵੀ ਸੱਤੀ ਵੀਹ ਸੌ ਹੈ, ਜੋ ਮਰਜ਼ੀ ਕਰ ਦਿਓ। ਨਾਲੇ ਪੁਲਿਸ ਦੀਆਂ ਕਹਾਣੀਆਂ ਥੋੜ੍ਹੀ ਕਿਸੇ ਤੋਂ ਗੁੱਝੀਆਂ ਨੇ। ਇਹ ਕੋਈ ਨਵੀਂ ਤਾਂ ਕਹਾਣੀ ਨਹੀਂ ਪੁਲਿਸ ਨੇ ਕਹਾਣੀ ਘੜ ਲਈ ਜਾਂ ਸਰਕਾਰਾਂ ਨੇ ਕਹਾਣੀਆਂ ਘੜ ਲਈਆਂ। ਇਹ ਤਾਂ 12-12, 15-15 ਸਾਲ ਦੇ ਮੁੰਡਿਆਂ ਨੂੰ ਚੱਕ ਕੇ ਮੁਕਾਬਲੇ 'ਚ ਮਾਰ ਕੇ ਕਹਿੰਦੇ ਅੱਤਵਾਦੀ ਹੈ। ਇਹਦਾ ਨੌਜਵਾਨ ਮੁਟਿਆਰ ਕੁੜੀ ਨੂੰ ਲਿਜਾ ਕੇ ਚੱਕ ਕੇ ਥਾਣੇ 'ਚ ਬਲਾਤਕਾਰ ਕਰਕੇ ਕਹਿੰਦੇ ਸੀਗੇ ਇਹ ਤਾਂ ਬਚ ਚੱਲਣਾ, ਇਹਦਾ ਸੰਬੰਧ ਆ ਬੰਦਿਆਂ ਨਾਲ। ਉਹ ਛੱਡੋ, ਹੁਣ ਦੀਆਂ ਦੇਖ ਲਓ, ਨਵੀਆਂ ਤਾਜ਼ੀਆਂ ਸੁਣਾ ਦਿੰਦਾ, ਕਿੰਨੀਆਂ ਕੁ ਉਦਾਹਰਨਾਂ ਦੇਵਾਂ ਤੁਹਾਨੂੰ। ਬਰਗਾੜੀ ਕੀ ਹੋਇਆ ਸੀਗਾ, ਜਦੋਂ ਸੰਗਤ ਦੇ ਉੱਤੇ ਗੋਲੀ ਚਲਾਈ, ਦੋ ਜਣੇ ਸ਼ਹੀਦ ਹੋ ਗਏ। ਪੁਲਿਸ ਨੇ ਆਪਦੀ ਜਿਪਸੀ ਸੀ ਗੋਲੀਆਂ, ਜਿਪਸੀ ਜਿਹੜੀ ਨਾ ਜਿਪਸੀ ਸੀਗੀ ਉਹ 'ਚ ਗੋਲੀਆਂ ਮਾਰ ਲਈਆਂ ਵੀ ਸਾਡੇ ਜੀ ਬੈਠੇ ਸਾਡੀ ਜਿਪਸੀ ਦੇ ਵਿੱਚ ਲੋਕਾਂ ਨੇ ਸਾਡੀ ਗੱਡੀ ਤੇ ਗੋਲੀਆਂ ਮਾਰੀਆਂ। ਕਿੰਨੀਆਂ ਕੁ ਸੁਣਾ ਗਿਆ। ਮੇਰੇ ਵਾਲੀ ਘਟਨਾ ਲੈ ਲਓ, ਐਸੇ ਭਗਵੰਤ ਮਾਨ ਨੇ ਪਿਛਲੇ 1.5 ਸਾਲ ਪਹਿਲਾਂ ਉਹ ਹਰੀਕੇ ਪੱਤਨ ਤਰਨ ਤਾਰਨ ਜ਼ਿਲ੍ਹੇ 'ਚ ਮੇਰੇ ਤੇ ਚਿੱਟੇ ਦਾ ਪਰਚਾ ਦਿੱਤਾ ਸੀ ਕਿ ਲੱਖਾ ਚਿੱਟਾ ਵੇਚਦਾ, ਮੇਰੀਆਂ ਤਾਰਾਂ ਕਿਧਰੇ ISI ਨਾਲ ਜੋੜਤੀਆਂ ਸੀਗੀਆਂ, ਕਿਧਰੇ ਕੋਈ ਲੰਡਾ ਬੈਠਾ ਬਾਹਰਲੇ ਮੁਲਕ 'ਚ ਗੈਂਗਸਟਰ ਉਹਦੇ ਨਾਲ ਜੋੜਤੀਆਂ ਸੀ ਤਾਰਾਂ। ਜਿਹੜਾ ਬੰਦਾ ਜ਼ਿੰਦਗੀ 'ਚ ਕਦੇ ਚਿੱਟੇ ਦੇ ਨੇੜੇ, ਜਿਹਨੇ ਚਿੱਟਾ ਦੇਖਿਆ ਨਹੀਂ, ਉਹ ਬੰਦੇ ਨੂੰ ਇਹਨਾਂ ਨੇ ਦਿਖਾਤਾ ਸੀ ਵੀ ਚਿੱਟਾ ਵੇਚਦਾ। ਇਹ ਮੇਰੇ ਨਾਲ ਹੋਇਆ ਪਿਛਲੇ 1.5 ਸਾਲ ਪਹਿਲਾਂ। ਜਮਾਂ ਹੀ ਮਨ ਘੜਤ ਕਹਾਣੀ ਬਣਾਤੀ ਕੋਲੋਂ ਵੀ ਹਾਂ ਜੀ ISI ਨਾਲ ਫਲਾਨਿਆਂ ਗਰੋਹ ਨਾਲ ਸੰਬੰਧ ਆ ਜੀ, ਉੱਥੋਂ ਐ ਪੂਰਾ ਬਣਾਤਾ ਸੀਗਾ ਪਲੰਦਾ, ਤੇ ਮੇਰੇ ਪ੍ਰੇਸਤਾਂ ਨੂੰ ਨਹੀਂ ਪਤਾ ਸੀਗਾ। ਇਹ ਕੋਈ ਨਵੀਂ ਗੱਲ ਥੋੜ੍ਹੀ ਹੈ ਵੀ ਪੁਲਿਸ ਕੀ ਕੀ ਕਰਦੀ ਹੈ, ਜਾਂ ਲੋਕ ਜਾਣਦੇ ਨਹੀਂ ਪੁਲਿਸ ਬਾਰੇ ਵੀ ਪੁਲਿਸ ਕੀ ਕਰ ਸਕਦੀ ਹੈ ਜਾਂ ਸਰਕਾਰ ਕੀ ਕਰ ਸਕਦੀ ਹੈ। ਦਰਅਸਲ ਦੇ ਵਿੱਚ ਇਹ ਅੰਮ੍ਰਿਤਪਾਲ ਦੇ ਭਰਾ ਨੂੰ ਨਿਸ਼ਾਨੇ ਤੇ ਲਿਆ ਕੇ ਇਹ ਅੰਮ੍ਰਿਤਪਾਲ ਦੇ ਕਿਰਦਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਦੇਖੋ ਲੋਕੋ, ਜਿਹੜਾ ਅੰਮ੍ਰਿਤਪਾਲ ਕਹਿੰਦਾ ਸੀ ਕਿ ਮੈਂ ਚਿੱਟਾ ਛਡਾਤਾ, ਮੈਂ ਹਜ਼ਾਰਾਂ ਨੌਜਵਾਨ ਗੁਰੂ ਦੇ ਲੜ ਲਾਤੇ, ਅੰਮ੍ਰਿਤ ਛਕਾਤੇ, ਸਿੱਖੀ ਨਾਲ ਜੋੜਤੇ, ਨਸ਼ਿਆਂ ਤੋਂ ਪਾਸੇ ਕਰਤੇ, ਦੂਰ ਕਰਤੇ, ਜਿਹੜੇ ਉਹਦੇ ਹਮਾਇਤੀ ਕਹਿੰਦੇ ਆ ਬਈ ਅੰਮ੍ਰਿਤਪਾਲ ਨਸ਼ਾ ਛਡਾਉਂਦਾ ਸੀਗਾ, ਉਹ ਚਿੱਟੇ ਤੋਂ ਪਾਸੇ ਕਰਦਾ ਸੀ, ਦੂਰ ਕਰਦਾ ਸੀ, ਆਹ ਦੇਖੋ ਤੁਸੀਂ ਕਿਹੜੇ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ, ਉਹਦਾ ਭਰਾ ਤਾਂ ਆਪ ਚਿੱਟਾ ਪੀਂਦਾ।
ਇਹਨਾਂ ਨੇ 4 ਗ੍ਰਾਮ ਇਸੇ ਕਰਕੇ ਪਾਇਆ ਵੀ ਜੇ ਅਸੀਂ ਹੈਵੀ ਰਿਕਵਰੀ ਪਾਤੀ ਵੀ ਇਹ ਵੇਚਦਾ, ਜੇ ਅਸੀਂ ਇਹ ਬਣਾਤਾ, ਵੇਚਦਾ ਹੀ ਬਣਾ ਸਕਦੇ ਸੀ, ਉਹ ਵੱਡਾ ਰੌਲਾ ਪੈਣਾ ਸੀਗਾ, ਲੋਕਾਂ ਨੇ ਸੜਕਾਂ ਤੇ ਆਉਣਾ ਸੀਗਾ ਵੀ ਇਹ ਇੰਨਾ ਕੁ ਉਹਦੀ ਢਾਹ ਲਾਓ ਉਹਦੀ ਸਾਖ ਨੂੰ, ਉਹਦੀ ਛਵੀ ਨੂੰ, ਵੀ ਲੋਕਾਂ ਨੂੰ ਲੱਗੇ ਵੀ ਦੇਖੋ ਯਾਰ ਇਹ ਤਾਂ ਤੁਸੀਂ ਜਿਹੜੇ ਅੰਮ੍ਰਿਤਪਾਲ ਦੀ ਗੱਲ ਕਰਦੇ ਆ ਉਹ ਤੋਂ ਆਦਾ ਭਰਾ ਦਾ ਛਡਾਇਆ, ਚਿੱਟਾ ਛਡਾਇਆ ਨਹੀਂ ਗਿਆ, ਚਿੱਟਾ ਪੀਣ ਤੋਂ ਹਟਾਇਆ ਨਹੀਂ ਗਿਆ, ਤੇ ਲੋਕਾਂ ਦੇ ਜਵਾਕਾਂ ਨੂੰ ਕਿੱਥੋਂ ਚਿੱਟਾ ਛਡਾ ਦੂਗਾ? ਇਸ ਤਰੀਕੇ ਨਾਲ ਇੱਕ ਪੂਰੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਡਰਾਮਾ ਰਚਿਆ ਗਿਆ, ਇਹ ਸਾਰੀ ਕਹਾਣੀ ਘੜੀ ਗਈ ਆ। ਇਹ ਜੀ ਇੱਕ ਡਰਾਮਾ ਰਚਦਾ ਜੀ, 10,000 ਰੁਪਈਆ ਜੀ ਉਹਦੇ ਖਾਤੇ 'ਚ ਪਾਤਾ ਜੀ। ਉਹ ਐਂ ਦੱਸਿਆ ਵੀ ਕੌਣ ਆ, ਉਹਦੇ ਖਾਤੇ 'ਚ ਪਾਇਆ ਗਿਆ। ਤੁਹਾਨੂੰ ਕੀ ਪਤਾ ਵੀ ਉਹਦੇ ਖਾਤੇ 'ਚ ਉਹਨਾਂ ਨੇ ਚਿੱਟਾ ਲੈਣ ਲਈ ਪਾਇਆ। ਨਾਲੇ ਜੇ ਤੁਸੀਂ ਇੰਨੇ ਬੰਦੇ ਇਹ ਚਿੱਟਾ ਵੇਚਣ ਵਾਲੇ ਜਾਂ ਪੀਣ ਵਾਲੇ ਹੋਣ, ਐਂ ਬੰਦਾ ਖਾਤਿਆਂ ਥੋੜ੍ਹੀ ਪੈਸੇ ਪਾਉਂਦਾ ਹੁੰਦਾ। ਫਿਰ ਹੋ ਸਕਦਾ ਉਹ ਬੰਦਾ ਵੀ ਪਲਾਂਟ ਕੀਤਾ ਗਿਆ ਹੋਵੇ ਜਿਹੜੇ ਬੰਦੇ ਨੂੰ ਇਹ ਕਹਿੰਦੇ ਵੀ 10,000 ਰੁਪਈਆ ਇਹਨਾਂ ਨੇ, ਨਾਲੇ ਹਾਲਾਂਕਿ ਉਹ ਇਹ ਵੀ ਦੱਸ ਰਹੇ ਨੇ ਵੀ ਜਿਹੜੇ ਖਾਤੇ 'ਚ ਪਾਇਆ ਗਿਆ 10,000 ਰੁਪਈਆ ਉਹ ਇਹਦਾ ਖਾਤਾ ਨਹੀਂ ਹੈ, ਅੰਮ੍ਰਿਤਪਾਲ ਦੇ ਭਰਾ ਦਾ ਖਾਤਾ ਨਹੀਂ ਹੈ। ਸ਼ਰੇਆਮ ਇੱਥੇ ਚਿੱਟਾ, ਗੋਲੀਆਂ, ਸਿਗਨੇਚਰ, ਕੈਪਸੂਲ ਨਾਕਿਆਂ ਦੇ ਉੱਤੋਂ ਦੀ ਲੈ ਕੇ ਲੋਕ ਲੰਘਦੇ, ਨਾਕਿਆਂ ਦੇ ਉੱਤੋਂ ਦੀ ਕੱਲੇ ਕੱਲੇ ਪਿੰਡ 'ਚ ਵਿਕੀ ਜਾਂਦਾ, ਕੱਲੀ ਕੱਲੀ ਗਲੀ ਮੋੜ ਤੇ ਵਿਕੀ ਜਾਂਦਾ, ਉਹ ਤੁਹਾਨੂੰ ਦਿਖਦਾ ਨਹੀਂ, ਉਹ ਫੜਿਆ ਨਹੀਂ ਜਾਂਦਾ। ਅੱਛਾ, ਚੈਕਿੰਗ ਕਰਦੇ ਫਿਰ ਰਹੇ ਸੀ, ਗੱਡੀ ਦੇਖੀ ਵੀ ਗੱਡੀ 'ਚ ਬੈਠੇ ਪੀ ਜਾਂਦੇ ਆ, ਪੀਣ ਦੀ ਤਿਆਰੀ ਕਰਦੇ ਆ। ਦੇਖੋ ਕਮਾਲ ਦੀ ਗੱਲ ਵੀ ਜੇ ਬੰਦੇ ਨੇ ਚਲੋ ਮੰਨ ਲਿਆ ਪੀਂਦਾ, ਕਹਿੰਦੇ ਜੇ ਬੰਦੇ ਨੇ ਚਲੋ ਲਿਆਂਦਾ ਪੀਣਾ ਹੁੰਦਾ, ਕਿਸੇ ਕੋਈ ਨਹਿਰ ਦੇ ਪਰੜੀ ਤੇ ਖੜ ਜਾਂਦੇ ਜਾ ਕੇ, ਕਿਸੇ ਕੋਈ ਖੇਤਾਂ ਵਾਲੀ ਪਹੀ ਤੇ ਖੜ ਜਾਂਦੇ, ਕਿਸੇ ਮੋਟਰ ਤੇ ਖੜ ਜਾਂਦੇ, ਉਹ ਵੀ ਫਿਲੌਰ ਸ਼ਹਿਰ 'ਚ ਖੜਨਾ ਸੀ ਆ ਕੇ। ਸੋ ਇਹ ਸਮਝਣ ਦੀ ਪੰਜਾਬ ਦੇ ਲੋਕੋ ਕੋਸ਼ਿਸ਼ ਕਰੋ ਕਿ ਕਿਵੇਂ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ। ਪਹਿਲਾਂ ਵੀ ਉਹਦੇ ਖਿਲਾਫ ਇੱਕ ਮਾਹੌਲ ਮੀਡੀਆ ਦੁਆਰਾ, ਪ੍ਰਸ਼ਾਸਨ ਦੁਆਰਾ, ਸਿਆਸੀ ਬੰਦਿਆਂ ਦੁਆਰਾ ਸਿਰਜਣ ਦੀ ਕੋਸ਼ਿਸ਼ ਕੀਤੀ ਗਈ। ਇਹ ਚੋਲਾ ਲਾਹ ਕੇ ਭੱਜ ਗਿਆ ਜੀ, ਇਹ ਸ੍ਰੀ ਸਾਹਿਬ ਸਿੱਟ ਕੇ ਭੱਜ ਗਿਆ ਜੀ, ਇਹਨੇ ਬਾਲ ਕਟਾਤੇ ਜੀ, ਇਹ ਭਗੌੜਾ ਹੋ ਗਿਆ ਜੀ, ਆਹ ਹੋ ਗਿਆ ਜੀ, ਵਾਹ ਹੋ ਗਿਆ ਜੀ। ਉਹਦੇ ਖਿਲਾਫ ਉਦੋਂ ਵੀ ਪੂਰਾ ਮਾਹੌਲ ਸਿਰਜਿਆ ਗਿਆ। ਹੁਣ ਇਹ ਗੱਲ ਇਹ ਭਗਵੰਤ ਮਾਨ ਤੋਂ ਬਰਦਾਸ਼ਤ ਹੀ ਨਹੀਂ ਹੋ ਰਹੀ ਵੀ ਯਾਰ ਇਹ ਬੰਦੇ ਜਿੱਤ ਕਿਵੇਂ ਗਏ, ਇਹ ਬੰਦੇ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਢਾਹ ਲਾਉਣਗੇ, ਇਹਨਾਂ ਦੇ ਕਿਰਦਾਰ ਨੂੰ ਮਾਰਿਆ ਜਾਵੇ। ਸੋ ਇਸ ਕਰਕੇ ਨਵੀਂ ਗੱਲ ਨਹੀਂ ਹੈ।
ਵੀ ਇਸ ਤਰ੍ਹਾਂ ਇਹ ਕਹਾਣੀਆਂ ਜਿਹੜੀ ਪੁਲਿਸ ਜਾਂ ਸਰਕਾਰ ਘੜਦੀ ਆ। ਪਰ ਸਾਡੇ ਲੋਕ ਕਈ ਤਾਂ ਮੈਨੂੰ ਅੱਜ ਫੋਨ ਆਏ, ਕਹਿੰਦੇ ਯਾਰ ਬਾਈ ਪੀਂਦਾ ਵੀ ਹੋ ਸਕਦਾ ਯਾਰ, ਹੱਦ ਹੋ ਗਈ ਯਾਰ। ਤੁਸੀਂ ਜਿਹੜੀ ਗੱਲ ਪੁਲਿਸ ਨੇ ਕਹਿਤੀ, ਸਰਕਾਰ ਨੇ ਕਹਿਤੀ, ਮੰਨ ਲਈ ਯਾਰ। ਇਹ ਤਾਂ ਯਾਰ ਜਦੋਂ 84 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਉਹਨਾਂ ਸਮੇਂ ਦੱਸਦੇ ਆ, ਕਹਿੰਦੇ ਦੂਜੇ ਦਿਨ, ਚੌਥੇ ਦਿਨ, ਪੰਜਵੇਂ ਦਿਨ, ਸੱਤਵੇਂ, 10ਵੇਂ ਦਿਨ ਲਗਾਤਾਰ ਕਈ ਦਿਨ ਖਬਰਾਂ ਛਪਦੀਆਂ ਰਹੀਆਂ ਅਖਬਾਰਾਂ 'ਚ। ਉਦੋਂ ਅਖਬਾਰ ਆਉਂਦੇ ਸੀਗੇ ਵੀ ਜਿਹੜੇ ਅੰਦਰੋਂ ਜਿੱਥੇ ਸਿੰਘ ਸੀਗੇ ਉਹਨਾਂ ਦੇ ਕਮਰਿਆਂ ਦੇ ਵਿੱਚੋਂ ਇਤਰਾਜ਼ਯੋਗ ਬੀਬੀਆਂ ਦੇ ਕੱਪੜੇ ਮਿਲੇ ਨੇ, ਕੋਈ ਇਤਰਾਜ਼ਯੋਗ ਹੋਰ ਸਮਾਨ ਮਿਲਿਆ। ਇਹ ਕੋਈ ਅੱਜ ਦੀ ਗੱਲ ਹੈ ਯਾਰ? ਇਹ ਤਾਂ ਬੜੇ ਲੰਮੇ ਸਮੇਂ ਤੋਂ ਕਿਰਦਾਰਾਂ ਨੂੰ ਮਾਰਨ ਦੇ ਲਈ ਜਿਹੜੇ ਬੰਦੇ ਇਹਨਾਂ ਕੋਲੋਂ ਨਹੀਂ ਕਾਬੂ ਆਉਂਦੇ, ਜਿਹੜੇ ਬੰਦੇ ਆਪਣੀ ਜਾਨ ਤੇ ਖੇਡ ਕੇ ਵੀ ਆਪਣਾ ਆਪਣਾ ਫਰਜ਼ ਨਿਭਾ ਜਾਂਦੇ ਆ ਜਾਂ ਆਪਣੇ ਕੌਲ ਬਚਨ ਨਿਭਾ ਜਾਂਦੇ ਆ, ਉਹਨਾਂ ਦੇ ਫਿਰ ਕਿਰਦਾਰ ਨੂੰ ਮਾਰਦੇ ਨੇ ਬਈ। ਇਸ ਕਰਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ ਮਾਹੌਲ, ਇਹ ਵਰਤਾਂਤ ਸਿਰਜਿਆ ਕਿਵੇਂ ਜਾ ਰਿਹਾ। ਸੋ ਇੱਥੇ ਆਪਾਂ ਦੇਖ ਰਹੇ, ਦੂਜੇ ਪਾਸੇ ਦੇਖ ਲਓ, ਉਹ ਭਾਈ ਤਜਿੰਦਰਪਾਲ ਸਿੰਘ ਟਿੰਮਾ ਰਾਜਸਥਾਨ ਤੋਂ ਆੜੇ ਨਵੇਂ ਕਾਨੂੰਨ ਲੈ ਕੇ ਹੁਣੇ ਆਏ ਆ। ਇਹ ਕਹਿੰਦੇ ਜੀ ਅਸੀਂ ਬਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਬਣਾਏ ਸੀ ਉਹ ਖਤਮ ਕਰਕੇ IPC ਦੀਆਂ ਧਾਰਾਵਾਂ 'ਚ ਬਦਲਾਅ ਕਰਤਾ। ਅਸਲ ਦੇ ਵਿੱਚ ਉਹ ਉਸ ਬਦਲਾਅ ਦੀ ਆੜ ਦੇ ਵਿੱਚ ਇੰਨਾ ਖਤਰਨਾਕ ਕੰਮ ਕਰਤਾ, ਪੁਲਿਸ ਨੂੰ ਇੰਨੀਆਂ ਤਾਕਤਾਂ ਦੇਤੀਆਂ ਵੀ 25 ਤੋਂ 40 ਦਿਨ ਜਿਹੜੇ ਮਰਜ਼ੀ ਬੰਦੇ ਨੂੰ ਫੜ ਕੇ ਰੱਖ ਲਓ। ਉਸੇ ਨਵੇਂ ਕਾਨੂੰਨ ਦੇ ਤਹਿਤ ਇਹਨਾਂ ਨੇ ਜਿਹੜਾ ਟਿੰਮੇ ਦੇ ਉੱਤੇ ਦੇਸ਼ ਧਰੋਹੀ ਦਾ ਪਰਚਾ ਦਿੱਤਾ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਜਿਹੜੇ ਬੰਦੇ ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਜਿਹੜੇ ਬੰਦੇ ਕੋਈ ਸੰਘਰਸ਼ ਦੀ ਗੱਲ ਕਰਦੇ ਆ ਕਿਸਾਨਾਂ ਲਈ, ਮਜ਼ਦੂਰਾਂ ਲਈ, ਕੋਈ ਹੋਰ ਸੰਘਰਸ਼ਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਕਿਵੇਂ ਨਿਸ਼ਾਨਾ ਬਣਾਉਣਾ, ਉਹਨਾਂ ਨੂੰ ਕਿਵੇਂ ਦੱਬਣਾ, ਸੰਘਰਸ਼ਾਂ ਨੂੰ ਕਿਵੇਂ ਫੇਲ ਕਰਨਾ, ਇਹ ਅਸਲ ਦੇ ਵਿੱਚ ਉਹਦੇ ਲਈ ਇਹ ਕਾਨੂੰਨ ਲਿਆਂਦੇ ਗਏ ਆ। ਇਹ ਜਿਹੜੀ ਬਸਤੀਵਾਦੀ ਕਾਨੂੰਨ ਦੀ ਗੱਲ ਕਰਦੇ ਆ ਜਾਂ ਇਹ ਜਿਹੜੇ ਕਾਨੂੰਨ ਹੁਣ ਆਪਾਂ ਕਹਿੰਦੇ ਆ UAPA, NSA, MCOCA, TADA, POTA, ਪਕੋਕਾ, ਪਤਾ ਨਹੀਂ ਕਿੰਨੇ ਕਮੀਸਾ, ਕਿੰਨੇ ਹੀ ਉਸ ਤਰ੍ਹਾਂ ਦੇ ਜਿਹੜੇ ਕਾਲੇ ਕਾਨੂੰਨ ਸੀ, ਉਦੋਂ ਵੀ ਖਤਰਨਾਕ ਕਾਨੂੰਨ ਨੇ ਜੋ ਲੈ ਕੇ ਆ ਰਹੇ ਨੇ। ਸਾਨੂੰ ਸਮਝਣ ਦੀ ਲੋੜ ਆ। ਅਸੀਂ ਹਰ ਮੁੱਦੇ ਨੂੰ ਸਮਝ ਕੇ, ਸੋਚ ਕੇ, ਵਿਚਾਰ ਕੇ, ਇਕੱਠੇ ਹੋ ਕੇ ਬੋਲੀਏ ਜ਼ਰੂਰ ਵੀ ਜੋ ਆ ਸਾਰੀ ਗੱਲਬਾਤ ਭਾਈ ਅੰਮ੍ਰਿਤਪਾਲ ਲਈ ਘਟਨਾ ਵਾਪਰੀ ਆ, ਅੰਮ੍ਰਿਤਪਾਲ ਦੇ ਭਰਾ ਵਾਲੀ, ਕਿਵੇਂ ਇਹ ਸਾਰਾ ਨਿਸ਼ਾਨਾ ਅੰਮ੍ਰਿਤਪਾਲ ਨੂੰ ਹੀ ਬਣਾਇਆ ਗਿਆ। ਨੈਸ਼ਨਲ ਮੀਡੀਆ ਤੇ ਲਗਾਤਾਰ ਇਹਦੇ ਡਿਬੇਟਾਂ ਚੱਲ ਪਈਆਂ, ਇਹਦੇ ਬੈਠੇ ਬੰਦੇ ਨੈਸ਼ਨਲ ਮੀਡੀਆ ਦੇ ਉੱਤੇ ਬੋਲ ਰਹੇ ਨੇ, ਪੂਰੇ ਭਾਰਤ 'ਚ ਪ੍ਰਚਾਰਿਆ ਜਾ ਰਿਹਾ, ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਦੇਖੋ ਜੀ, ਇਹ ਐ ਨਹੀਂ ਪਤਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਿ ਦੇਣ ਜੀ ਦੇਖੋ ਇਹ ਤਾਂ ਜੀ ਨਸ਼ਾ ਤਸਕਰਾਂ ਨਾਲ ਸੰਬੰਧ ਸੀ ਜੀ, ਇਹ ਤਾਂ ਜੀ ਪਾਕਿਸਤਾਨ ਨਾਲ ਸੰਬੰਧ ਸੀ ਜੀ, ਇਹ ਤਾਂ ਜੀ ਫਲਾਨੇ ਕਿਸੇ ਮੁਲਕ ਨਾਲ ਸੰਬੰਧ ਸੀ, ਇਹ ਤਾਂ ਜੀ ਉੱਥੋਂ ਨਸ਼ਾ ਤਸਕਰਾਂ ਨਾਲ ਸਾਰਾ ਰਲਿਆ ਮਿਲਿਆ ਸੀਗਾ ਜੀ ਕੰਮ, ਇਹ ਗੈਂਗਸਟਰਾਂ ਨਾਲ ਵੀ ਮਿਲੇ ਹੋਏ ਸੀ ਜੀ, ਇਹ ਫਲਾਣਿਆਂ ਨਾਲ ਵੀ ਮਿਲੇ ਹੋਏ। ਐ ਸਾਰੀ ਕਹਾਣੀ ਆਉਣ ਵਾਲੇ ਦਿਨਾਂ 'ਚ ਪਤਾ ਨਹੀਂ ਇਹ ਕਹਾਣੀ ਨੂੰ ਕਿੱਧਰ ਨੂੰ ਲਿਜਾਣਗੇ, ਇਹ ਕੋਈ ਪਤਾ ਨਹੀਂ। ਸੋ ਇਸ ਲਈ ਬੇਨਤੀ ਆ ਕਿ ਸਾਰੇ ਇਕੱਠੇ ਹੋ ਕੇ ਆਪਾਂ ਨੂੰ ਬੋਲਣ ਦੀ ਲੋੜ ਆ। ਦੂਜੀ ਗੱਲ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਹ ਜਿਹੜੇ ਮਸਲੇ ਦੀ ਜਾਂਚ ਹੈ ਕਿਸੇ ਰਿਟਾਇਰਡ ਜੱਜ ਕੋਲੋਂ, ਇਮਾਨਦਾਰ ਕੋਲੋਂ ਕਰਾਈ ਜਾਣੀ ਚਾਹੀਦੀ ਹੈ ਕਿ ਪੂਰਾ ਮਸਲਾ ਹੈ ਕੀ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ 100 ਨਹੀਂ 200% ਕਹਿ ਸਕਦਾ ਕਿ ਸਾਰਾ ਇਹ ਚਿੱਕੜ ਸਿੱਟਣ ਲਈ ਅੰਮ੍ਰਿਤਪਾਲ ਦੇ ਉੱਤੇ, ਉਹਦੇ ਕਿਰਦਾਰ ਨੂੰ ਦਾਗੀ ਕਰਨ ਦੀ ਖਾਤਰ ਵੀ ਉਹ ਬੰਦਾ ਦੇਖੋ ਅੱਜ ਇੰਨੇ ਲੋਕ, ਲੱਖਾਂ ਲੋਕ ਉਹਦੇ ਨਾਲ ਖੜ੍ਹ ਗਏ ਆ ਕੇ, ਉਹਨਾਂ ਲੱਖਾਂ ਲੋਕਾਂ ਨੂੰ ਪਿੱਛੇ ਕਿਵੇਂ ਕਰਨਾ ਹੈ, ਉਹਦੇ ਕਿਰਦਾਰ ਨੂੰ ਦਾਗੀ ਕਰਕੇ ਕੀਤਾ ਜਾ ਸਕਦਾ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈ। ਪੰਜਾਬ ਦੇ ਲੋਕ ਕਹਾਣੀ ਨੂੰ ਸਮਝਿਆ ਕਰੋ ਕਿ ਕਿਵੇਂ ਸਾਰੀਆਂ ਕਹਾਣੀਆਂ, ਕਿਵੇਂ ਮੈਡੀਕਲ ਹੋ ਜਾਂਦੇ ਨੇ, ਕਿਵੇਂ ਇੱਥੇ ਡਰਾਮੇ ਰਚੇ ਜਾਂਦੇ ਨੇ, ਕਿਵੇਂ ਮੀਡੀਆ ਖਰੀਦਿਆ ਜਾਂਦਾ, ਕਿਵੇਂ ਡਾਕਟਰਾਂ ਨਾਲ ਗੱਲਾਂ ਵਾ। ਹੁਣ ਡਾਕਟਰ ਕਿਹਦੇ ਆ? ਉਹ ਵੀ ਸਰਕਾਰਾਂ ਦੇ ਹੀ ਆ, ਉਹ ਸਰਕਾਰ ਤੋਂ ਬਾਹਰ ਹੋ ਸਕਦੇ ਆ? ਇਹ ਜਿਉਂਦੇ ਨੂੰ ਮੁਰਦਾ ਬਣਾ ਸਕਦੇ ਆ ਭਰਾਵੋ, ਤੇ ਮਰੇ ਨੂੰ ਇਹ ਜਿਉਂਦਾ ਕਰ ਸਕਦੇ ਆ। ਇਹ ਕੋਈ ਇਹਨਾਂ ਲਈ ਨਵੀਂ ਗੱਲ ਨਹੀਂ ਹੈਗੀ। ਸੋ ਆਓ ਮੇਰਾ ਵੀਰ, ਆਪਾਂ ਜਦੋਂ ਵੀ ਕੋਈ ਇਹੋ ਜਿਹਾ, ਮੈਂ ਇਸ ਗੱਲ ਦੇ ਉੱਤੇ ਤਾਂ ਖਾਸ ਤੌਰ ਤੇ ਤੁਹਾਡੇ ਸਾਹਮਣੇ ਰੂਬਰੂ ਹੋਇਆ, ਮੈਂ ਆਇਆ ਕਿਉਂਕਿ ਕਈ ਸੱਜਣਾਂ ਦੇ ਮੈਨੂੰ ਫੋਨ ਆਏ ਆ, ਉਹਨਾਂ ਦੇ ਮਨ 'ਚ ਇਹ ਸ਼ੰਕਾ ਸੀਗੀ ਵੀ ਯਾਰ ਹੋ ਸਕਦਾ ਪੀਂਦਾ ਹੋਵੇ, ਯਾਰ ਹੋ ਸਕਦਾ ਸੱਚੀ ਹੋਵੇ ਗੱਲ। ਸੋ ਉਹਨਾਂ ਲਈ ਵੀ ਤੇ ਮੈਂ ਆਮ ਲੋਕਾਂ ਲਈ ਵੀ ਜਿਹੜੇ ਦਿਲ ਦੇ ਵਿੱਚ ਕਈ ਵਾਰੀ ਨਾ ਅਸੀਂ ਕੋਈ ਵੀ ਖਬਰ ਆਉਂਦੀ ਹੈ ਉਹਨੂੰ ਅਸੀਂ ਆਪਣੇ ਦਿਮਾਗ ਨਾਲ ਸੋਚਣ ਦੀ ਬਜਾਏ ਵੀਰੇ, ਜਾਂ ਉਸ ਗੱਲ ਦੇ ਪਿੱਛੇ ਜਾਣ ਦੀ ਬਜਾਏ, ਪਿਛੋਕੜ 'ਚ ਜਾਣ ਦੀ ਬਜਾਏ, ਜਾਂ ਪਹਿਲਾਂ ਦੀਆਂ ਸਾਰੀਆਂ ਕਹਾਣੀਆਂ ਸਟੇਟ ਦੀਆਂ, ਸਰਕਾਰ ਦੀਆਂ, ਪੁਲਿਸ ਦੀਆਂ ਦੇਖਣ ਦੀ ਬਜਾਏ ਅਸੀਂ ਯਕਦਮ ਕਈ ਵਾਰੀ ਰਾਏ ਬਣਾ ਲੈਂਦੇ ਹਾਂ ਵੀ ਨਹੀਂ ਯਾਰ ਅੱਛਾ ਐਂ ਵੀ ਹੋ ਸਕਦਾ ਹੈ, ਅੱਛਾ ਯਾਰ ਉਹ ਤਾਂ ਬਹੁਤ ਕੁਝ ਕਹਿੰਦੇ ਨੇ ਬਾਈ, ਬੜਾ ਕੁਝ ਕਿਹਾ ਗਿਆ, ਬੜੇ ਕਿਰਦਾਰ ਕੁਸ਼ੀਆਂ ਕੀਤੀਆਂ ਗਈਆਂ, ਬੜੇ ਕਿਰਦਾਰਾਂ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਹੋਈਆਂ, ਬਹੁਤ ਹੋਰ ਬੰਦਿਆਂ ਦੀਆਂ ਵੀ।
ਸੋ ਇਸ ਕਰਕੇ ਇਹ ਗੱਲ ਨੂੰ ਸਮਝਣ ਦਾ ਯਤਨ ਕਰੀਏ ਤੇ ਅਸੀਂ ਮੰਗ ਜ਼ਰੂਰ ਇਹ ਕਰੀਏ ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਰਿਟਾਇਰਡ ਇਮਾਨਦਾਰ ਜੱਜ ਕੋਲੋਂ ਹੋਣੀ ਚਾਹੀਦੀ ਹੈ। ਤੇ ਅਸੀਂ ਕੋਈ ਤੇ ਮੈਂ ਫਿਰ ਬੇਨਤੀ ਕਰਦਾ ਵੀ ਬਹੁਤ ਛੇਤੀ ਅਸੀਂ ਕਿਸੇ ਦੇ ਘੜੇ ਹੋਏ ਵਰਤਾਂਤ, ਕਿਸੇ ਦੇ ਸਿਰਜੇ ਹੋਏ ਮਾਹੌਲ 'ਚ ਮਿੰਟ ਲੱਗਦਾ ਉਹਦੀ ਆ ਜਾਂਦੇ ਆ। ਜਦੋਂ ਲਗਾਤਾਰ ਉਹ ਕਹਿੰਦਾ ਨਾ ਜਿਵੇਂ ਵੀ ਇੱਕ ਝੂਠ ਨੂੰ ਤੁਸੀਂ 100 ਵਾਰੀ ਲਗਾਤਾਰ ਬੋਲੀ ਜਾਓ, ਬੋਲੀ ਜਾਓ, ਬੋਲੀ ਜਾਓ, ਤਾਂ ਲੋਕਾਂ ਨੂੰ ਸੱਚ ਲੱਗਣ ਲੱਗ ਜਾਂਦਾ। ਇਹਨਾਂ ਕੋਲ ਤਾਂ 100 ਵਾਰੀ ਛੱਡੋ, ਮੈਂ ਕਹਿੰਦਾ ਹਜ਼ਾਰਾਂ ਲੱਖਾਂ ਵਾਰੀ ਬੋਲਣ ਖਾਤਰ ਇਹਨਾਂ ਦਾ ਜਿਹੜਾ ਗੋਦੀ ਕੌਲੀ ਝੱਟ ਮੀਡੀਆ ਬੈਠਾ ਹੀ ਆ ਤਿਆਰ।